ਅੱਜ ਦੀ ਵੀਡੀਓ ਉਹਨਾਂ ਕਿਸਾਨ ਭਰਾਵਾਂ ਦੇ ਲਈ ਬਣਾਈ ਗਈ ਹੈ ਜਿਨ੍ਹਾਂ ਨੂੰ ਅਵਾਰਾ ਪਸ਼ੂ ਜਾਨਵਰ ਬਹੁਤ ਜ਼ਿਆਦਾ ਤੰਗ ਕਰਦੇ ਆ, ਸੋ ਉਹਨਾਂ ਦੀਆਂ ਫਸਲਾਂ ਖਰਾਬ ਕਰ ਦਿੰਦੇ ਆ। ਉਹਨਾਂ ਭਰਾਵਾਂ ਦੇ ਲਈ ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਆ। ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਜੋ ਤੁਹਾਨੂੰ ਜਿਹੜੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਸੋ ਕਿਸਾਨ ਭਰਾਵੋ, ਜਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਸੂਰਾਂ ਵੱਲੋਂ ਬਹੁਤ ਜ਼ਿਆਦਾ ਜਿਹੜੀ ਮੁਸ਼ਕਲ ਆਈ ਹੈ ਇਸ ਵਕਤ, ਸੋ ਬਹੁਤ ਜ਼ਿਆਦਾ ਪਾਏ ਗਏ ਆ, ਸੋ ਉਹਨਾਂ ਭਰਾਵਾਂ ਦੇ ਲਈ ਇਹ ਵੀਡੀਓ ਆ ਗਈ। ਸੋ ਇਹ ਤੁਸੀਂ ਦੇਖ ਸਕਦੇ ਹੋ, ਇੱਕ ਤਾਰ ਲੱਗੀ ਹੋਈ ਹੈ, ਝਟਕਾ ਸਿਸਟਮ ਹੈ ਇੱਕ ਛੋਟਾ ਜਿਹਾ, ਜੋ ਤਾਰ ਖੇਤ ਦੇ ਆਲੇ ਦੁਆਲੇ ਲਗਾਈ ਜਾਂਦੀ ਆ। ਸੋ ਉਹਦੇ ਵਿੱਚ ਇੱਕ ਕੰਟਰੋਲਰ ਰਾਹੀਂ ਤੁਸੀਂ ਦੇਖ ਸਕਦੇ ਹੋ, ਇਹ ਇੱਕ ਆਟੋਮੈਟਿਕ ਸਿਸਟਮ ਹੈਗਾ। ਇਹਦੇ ਨਾਲ ਇੱਕ ਥੋੜਾ ਜਿਹਾ ਝਟਕਾ ਦਿੱਤਾ ਜਾਂਦਾ। ਸੋ ਜਦੋਂ ਜਾਨਵਰ ਤਾਰ ਦੇ ਨਾਲ ਲੱਗਦਾ ਤਾਂ ਉਹਨੂੰ ਝਟਕਾ ਮਹਿਸੂਸ ਹੁੰਦਾ, ਤਾਂ ਉਹ ਫਸਲ ਦੇ ਵਿੱਚ ਨਹੀਂ ਵੜਦਾ। ਸੋ ਇਹ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਇਹ ਇੱਕ ਆਟੋਮੈਟਿਕ ਸਿਸਟਮ ਹੈਗਾ। ਸੋ ਇਹਦਾ ਕੋਈ ਨੁਕਸਾਨ ਨਹੀਂਗਾ, ਇਹ ਸਿਰਫ ਆਪਣੀ ਇੱਕ ਜਾਨਵਰ ਨੂੰ ਮਹਿਸੂਸ ਹੁੰਦਾ, ਸੋ ਉਹ ਡਰਦਾ ਫਸਲ ਦੇ ਨੇੜੇ ਨਹੀਂ ਆਉਂਦਾ। ਸੋ ਤੁਸੀਂ ਦੇਖ ਸਕਦੇ ਹੋ ਜਿਵੇਂ ਅੱਜ ਕੱਲ੍ਹ ਸੂਰਾਂ ਦਾ ਕੰਮ ਬਹੁਤ ਜ਼ਿਆਦਾ ਵੱਧ ਗਿਆ, ਗਿਣਤੀ ਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਆ। ਇਹ ਫਸਲ ਦੇ ਵਿੱਚ ਜਿੱਥੋਂ ਦੀ ਵੀ ਲੰਘਦੇ ਆ ਤਾਂ ਇਹ ਫਸਲ ਬਿਲਕੁਲ ਖਤਮ ਕਰ ਦਿੰਦੇ ਆ, ਜਾਂ ਆਲੂ ਜਿਹੜੇ ਭਰਾ ਬੀਜਦੇ ਆ ਉਹਨਾਂ ਦੇ ਆਲੂ ਇਹ ਸਾਰੇ ਪੱਟ ਕੇ ਸੁੱਟ ਦਿੰਦੇ ਆ। ਸੋ ਉਹਨਾਂ ਜਾਨਵਰਾਂ ਦੇ ਲਈ ਇਹ ਸੂਰਾਂ ਵਗੈਰਾ ਵਾਸਤੇ ਜਾਂ ਜੰਗਲੀ ਜਾਨਵਰ ਜੋ ਵੀ ਆਉਂਦੇ ਆ ਉਹਨਾਂ ਦੇ ਲਈ ਇਹ ਚੀਜ਼ ਬਹੁਤ ਲਾਹੇਵੰਦ ਆ। ਸੋ ਨਾ ਤਾਂ ਇਹਦਾ ਕੋਈ ਨੁਕਸਾਨ ਹੈਗਾ ਤੇ ਆਪਣੀ ਫਸਲ ਦਾ ਵੀ ਬਚਾਅ ਹੋ ਜਾਂਦਾ। ਸੋ ਸਾਰੇ ਭਰਾਵਾਂ ਨੂੰ ਜਿਨ੍ਹਾਂ ਨੂੰ ਇਹ ਵੀਡੀਓ ਵਧੀਆ ਲੱਗੀ, ਸੋ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲਿਓ ਜੀ। ਸੋ ਤੁਹਾਡੇ ਸਾਹਮਣੇ ਆ ਫਸਲਾਂ ਦੇ ਬਚਾਅ ਲਈ ਆ ਇਹ। ਸੋ ਇਹਦੇ ਵਿੱਚ ਇਹ ਕਿਸਾਨਾਂ ਦੀ ਇੱਕ ਮਜਬੂਰੀ ਆ, ਕਿਸੇ ਨੂੰ ਕੋਈ ਸ਼ੌਂਕ ਨਹੀਂ ਹੁੰਦਾ ਅਜਿਹਾ ਕੰਮ ਕਰਨਾ। ਸੋ ਇਹ ਇੱਕ ਮਜਬੂਰੀ ਬਸ ਕਿਸਾਨਾਂ ਨੂੰ ਕਰਨਾ ਪੈਂਦਾ। ਸੋ ਕਿਸਾਨਾਂ ਨੂੰ ਤਾਂ ਹਰ ਹਰ ਪਾਸਿਓਂ ਮਾਰਾਂ ਮਾਰਾਂ ਪੈਂਦੀਆਂ ਰਹਿੰਦੀਆਂ। ਸੋ ਸਰਕਾਰਾਂ ਵੀ ਇਹਨਾਂ ਦੇ ਵਿੱਚ ਕੁਝ ਵੀ ਨਹੀਂ ਕਰਦੀਆਂ। ਅਵਾਰਾ ਜਾਨਵਰਾਂ ਜਾਂ ਅਵਾਰਾ ਪਸ਼ੂਆਂ ਦੇ ਲਈ ਸਰਕਾਰਾਂ ਦਾ ਵੀ ਹੱਥ ਬਿਲਕੁਲ ਖੜੇ ਆ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।